Hello everyone, welcome back to my channel. ਬੇਟਾ, ਜਿਵੇਂ ਤੁਹਾਨੂੰ ਪਤਾ ਹੈ, 10 ਜੁਲਾਈ ਤੋਂ ਤੁਹਾਡੇ ਬਾਈ ਮੰਥਲੀ ਐਗਜ਼ਾਮ ਸ਼ੁਰੂ ਹੋ ਰਹੇ ਹੈ। ਤਾਂ ਅੱਜ ਅਸੀਂ 10th class ਦੇ ਜਿਹੜੇ ਤੁਹਾਨੂੰ ਪਹਿਲੇ ਤਿੰਨ ਚੈਪਟਰ, ਸੌਰੀ, ਪਹਿਲਾ, ਦੂਜਾ ਤੇ 14th chapter ਤੁਹਾਡਾ ਜਿਹੜਾ ਅਪ੍ਰੈਲ ਤੇ ਮਈ ਦੇ ਸਿਲੇਬਸ ਸੀ, ਉਹਦੇ ਚੋਂ ਤੁਹਾਨੂੰ ਬਾਈ ਮੰਥਲੀ ਪੇਪਰ ਆਉਣਾ ਹੈਗਾ। ਤਾਂ ਅਸੀਂ ਉਹਨਾਂ ਚੈਪਟਰਸ ਨਾਲ ਰਿਲੇਟਡ ਕੁਐਸਚਨ ਡਿਸਕਸ ਕਰਾਂਗੇ। ਅੱਜ ਅਸੀਂ ਫਸਟ ਚੈਪਟਰ ਦੇ MCQ, ਫਿਲਅਪਸ ਤੇ ਟਰੂ ਫਾਲਸ ਡਿਸਕਸ ਕਰਨ ਜਾ ਰਹੇ ਹਾਂ। ਸਭ ਤੋਂ ਪਹਿਲਾਂ ਜਿਹੜਾ ਪਹਿਲਾ ਚੈਪਟਰ ਹੈਗਾ ਆਪਣਾ, ਵਾਸਤਵਿਕ ਸੰਖਿਆਵਾਂ, ਤਾਂ ਇਹਦੇ 'ਚ ਅਸੀਂ ਪਹਿਲਾਂ MCQ ਕਰਾਂਗੇ। ਤਾਂ ਪਹਿਲਾ MCQ ਹੈਗਾ, ਦਿੱਤੇ ਗਏ ਗੁਣਨਖੰਡ ਰੁੱਖ ਵਿੱਚ ਅਗਿਆਤ ਸੰਖਿਆ ਕੀ ਹੋਵੇਗੀ? ਅਗਿਆਤ ਦਾ ਮਤਲਬ ਕੀ ਹੈਗਾ? ਜਿਹੜੀ ਸੰਖਿਆ ਸਾਡੇ ਕੋਲੇ ਮਿਸਿੰਗ ਹੈਗੀ ਹੈ। ਠੀਕ ਹੈ ਜੀ। ਤਾਂ ਸਾਨੂੰ ਪਹਿਲਾਂ ਕੀ, ਇਹ ਗੁਣਨਖੰਡ ਰੁੱਖ ਹੈਗਾ ਸਾਡੇ ਕੋਲ ਇੱਕ 81, 81 ਨੂੰ ਉਹਨਾਂ ਨੇ ਕੀ ਹੈ, 27 ਤੇ 3 ਦੇ ਗੁਣਨਖੰਡਾਂ 'ਚ ਵੰਡਿਆ। ਅੱਗੇ 27 ਨੂੰ ਅਸੀਂ 3 ਗੁਣਾ, ਅੱਗੇ ਕੀ ਹੈ, ਡੈਸ਼ ਹੈ ਇੱਥੇ। ਇੱਥੇ ਅਸੀਂ ਕੁਝ ਭਰਨਾ ਹੈ। ਹੁਣ ਸਾਨੂੰ ਪਤਾ ਹੈ ਵੀ 27 ਦੇ ਦੋ ਗੁਣਨਖੰਡ ਕੀ ਬਣ ਗਏ? 3 ਗੁਣਾ 9 27 ਹੁੰਦਾ। ਠੀਕ ਹੈ। ਜਾਂ ਤਾਂ ਤੁਸੀਂ ਇਸ ਤਰ੍ਹਾਂ ਦੇਖ ਲਓ, ਜਾਂ ਫਿਰ ਤੁਸੀਂ ਦੇਖੋ ਵੀ ਜਿਹੜੀ ਇਹ ਖਾਲੀ ਥਾਂ ਹੈਗੀ ਹੈ, ਇਸ ਤੋਂ ਨੈਕਸਟ ਇਹਨੂੰ ਕੀ ਹੈ, ਦੋ ਗੁਣਨਖੰਡਾਂ ਦੇ ਵਿੱਚ ਵੰਡਿਆ ਹੋਇਆ ਹੈਗਾ, 3 ਤੇ 3 ਦੇ ਵਿੱਚ। ਤਾਂ ਤੁਸੀਂ 3 ਗੁਣਾ 3 ਕਰਕੇ ਵੀ ਦੇਖ ਸਕਦੇ ਹੋ ਵੀ ਇੱਥੇ ਕਿੰਨਾ ਆਨਸਰ ਆਏਗਾ, 9। ਤਾਂ ਸਾਡਾ ਈੜੀ ਆਨਸਰ ਸਹੀ ਹੈਗਾ। ਨੈਕਸਟ ਕੁਐਸਚਨ ਹੈਗਾ, ਇੱਕ ਸੰਖਿਆ ਨੂੰ ਜਦੋਂ 61 ਨਾਲ ਵੰਡਿਆ ਜਾਵੇ ਤਾਂ 27 ਭਾਗਫਲ ਅਤੇ ਬਾਕੀ 32 ਬਾਕੀ ਆਉਂਦਾ ਹੈ, ਤਾਂ ਸੰਖਿਆ ਦੱਸੋ। ਤੇ ਇਹਦੇ ਵਾਸਤੇ ਸਾਨੂੰ ਕੀ ਕਰਨਾ ਪਏਗਾ? ਜਿੱਦਾਂ ਮੰਨ ਲਓ ਸਾਡੇ ਕੋਲ ਕੀ ਹੈਗਾ, 61 ਨਾਲ ਵੰਡਣਾ ਹੈਗਾ, ਸਾਨੂੰ ਆਹ ਸੰਖਿਆ ਨਹੀਂ ਪਤਾ ਕਿ ਆਨਸਰ ਸਾਡੇ ਕੋਲ 27 ਆਉਂਦਾ ਤੇ ਬਾਕੀ ਜਿਹੜਾ ਹੈਗਾ ਥੱਲੇ 32 ਆਉਂਦਾ। ਤਾਂ ਸਾਡੇ ਕੋਲ ਇੱਕ ਫਾਰਮੂਲਾ ਹੁੰਦਾ ਹੈਗਾ, ਜਿਹੜਾ ਭਾਜ ਹੈਗਾ ਉਹ ਕੀ ਹੁੰਦਾ ਹੈ? ਭਾਜਕ, ਸੌਰੀ, ਤਾਂ ਭਾਜ, ਭਾਜਕ, ਭਾਗਫਲ ਤੇ ਨੀਚੇ ਹੁੰਦਾ ਬਾਕੀ। ਤਾਂ ਅਸੀਂ ਇਹਨੂੰ ਕਿਵੇਂ ਲਿਖ ਸਕਦੇ ਹੈਗੇ ਹਾਂ? ਜੇ ਅਸੀਂ ਭਾਜ ਕੱਢਣਾ ਤਾਂ ਅਸੀਂ ਇਹਨੂੰ ਭਾਜਕ ਗੁਣਾ ਭਾਗਫਲ ਪਲੱਸ ਬਾਕੀ। ਤਾਂ ਇੱਥੇ ਸਾਡੇ ਕੋਲ ਕੀ ਹੈਗਾ? ਸਾਡੇ ਕੋਲ 61 ਗੁਣਾ 27 ਕਰਕੇ ਪਲੱਸ 32। ਤਾਂ ਜਦ ਤੁਸੀਂ ਇਹਨੂੰ ਸੋਲਵ ਕਰੋਗੇ ਤਾਂ ਤੁਹਾਡੇ ਕੋਲੇ ਈੜੀ ਆਨਸਰ ਸਹੀ ਆਏਗਾ, 1679। ਹਾਂਜੀ, ਨੈਕਸਟ ਕੁਐਸਚਨ।
ਤੀਜਾ ਕੁਐਸਚਨ ਹੈ ਸਾਡੇ ਕੋਲ, 65 ਅਤੇ 117 ਦੇ ਮਹੱਤਮ ਸਮਾਪਵਰਤਕ ਜਿਹੜਾ ਹੈਗਾ ਉਹ ਸਾਨੂੰ 65m ਘਟਾਓ 117 ਦਿੱਤਾ ਹੋਇਆ, ਤਾਂ ਅਸੀਂ ਕੀ ਕਰਨਾ ਹੈ? m ਦਾ ਮੁੱਲ ਪਤਾ ਕਰਨਾ। ਸਭ ਤੋਂ ਪਹਿਲਾਂ ਤੁਸੀਂ ਕੀ ਕਰੋ, 65 ਤੇ 117 ਦਾ ਮਹੱਤਮ ਸਮਾਪਵਰਤਕ ਕਰਨਾ। 65 ਨੂੰ ਅਸੀਂ ਲਿਖ ਸਕਦੇ ਹੈਗੇ ਆ 13 ਗੁਣਾ 5, ਇਹਦੇ ਗੁਣਨਖੰਡ। 117 ਦੇ ਗੁਣਨਖੰਡ ਹੁੰਦੇ ਆ 13 ਗੁਣਾ 9। ਤਾਂ 13 ਦੋਨਾਂ 'ਚ ਸਾਂਝਾ, ਇਹਦਾ ਮਤਲਬ ਮੰਮਾ ਸੱਸਾ ਵਾਵਾ ਸਾਡੇ ਕੋਲ ਕਿੰਨਾ ਆ ਗਿਆ? 13। ਉਸ ਤੋਂ ਬਾਅਦ ਅਸੀਂ ਕੀ ਕਰਨਾ ਹੈ? 65m ਘਟਾਓ 117 ਬਰਾਬਰ ਕਿਹਦੇ ਹੈ? 13 ਦੇ। ਤਾਂ 65m ਬਰਾਬਰ ਆ ਗਿਆ 117 ਪਲੱਸ 13, ਤਾਂ 65m ਬਰਾਬਰ ਆ ਗਿਆ ਮੇਰੇ ਕੋਲੇ 130 ਦੇ। ਤੇ m ਕਿਹਦੇ ਬਰਾਬਰ ਆ ਗਿਆ? 130 ਬਟਾ 65 ਕਰੋਗੇ ਤਾਂ ਤੁਹਾਡੇ ਕੋਲ ਆ ਜਾਏਗਾ 2। 130 ਨੂੰ ਸਾਡੇ ਕੋਲੇ ਆੜਾ ਉੱਤਰ ਸਹੀ ਆ ਗਿਆ। ਉਸ ਤੋਂ ਬਾਅਦ ਸਾਡੇ ਕੋਲੇ ਆ ਗਿਆ ਚੌਥਾ ਸਵਾਲ, ਵਰਗਮੂਲ 5 ਮਾਈਨਸ 3 ਇੱਕ ਡੈਸ਼ ਸੰਖਿਆ ਹੈ। ਤਾਂ ਜਦੋਂ ਇੱਕ ਅਪਰਿਮੇय ਸੰਖਿਆ ਤੇ ਇੱਕ ਪਰਿਮੇय ਸੰਖਿਆ ਹੁੰਦੀ ਹੈ ਤਾਂ ਉਹਨਾਂ ਦੀ ਘਟਾਓ ਜਿਹੜੀ ਹਮੇਸ਼ਾ ਅਪਰਿਮੇय ਸੰਖਿਆ ਹੁੰਦੀ ਹੈਗੀ ਹੈ। ਹਾਂਜੀ, ਬਿਨਾਂ ਲੰਬੀ ਵੰਡ ਪ੍ਰਕਿਰਿਆ ਦੇ ਦੱਸੋ ਕਿ 17/8 ਦਾ ਦਸ਼ਮਲਵ ਪ੍ਰਸਾਰ ਕੀ ਹੈ। ਲੰਬੀ ਵੰਡ ਪ੍ਰਕਿਰਿਆ ਦਾ ਮਤਲਬ ਅਸੀਂ 17 ਨੂੰ 8 ਨਾਲ ਭਾਗ ਕਰਕੇ ਨਹੀਂ ਦੇਖਣਾਗਾ। ਤਾਂ ਇਹਦਾ ਇੱਕ ਤਰੀਕਾ ਇਹ ਹੁੰਦਾ ਵੀ ਤੁਸੀਂ 8 ਦੇ ਅਭਾਜ ਗੁਣਨਖੰਡ ਬਣਾਓ। 2 ਤੇ ਭਾਗ ਕੀਤਾ 4, ਫਿਰ 2 ਤੇ ਭਾਗ ਕੀਤਾ 2, 2 ਤੇ ਭਾਗ ਕੀਤਾ 1। ਤਾਂ ਇਹਦਾ ਮਤਲਬ ਅਸੀਂ ਕੀ ਲਿਖ ਸਕਦੇ ਹਾਂ ਇਹਨੂੰ? 17/2 ਦੀ ਘਾਤ 3, ਕਿਉਂਕਿ 2 ਤਿੰਨ ਵਾਰੀ ਗੁਣਾ ਹੋ ਰਿਹਾ ਹੈਗਾ, ਠੀਕ ਹੈ। ਤਾਂ ਜਦੋਂ ਵੀ ਜਿਹੜਾ ਹਰ ਹੁੰਦਾ, ਜਿਹੜੇ ਹਰ ਦੇ ਦਸ਼ਮਲਵ ਪ੍ਰਸਾਰ 2 ਦੀ ਘਾਤ m 5 ਦੀ ਘਾਤ n ਜਾਂ ਇਕੱਲੇ ਇਕੱਲੇ ਦੇ ਰੂਪ ਚ ਆਵੇ, ਤਾਂ ਇਹਦਾ ਮਤਲਬ ਕੀ ਉਹ ਸ਼ਾਂਤ ਦਸ਼ਮਲਵ ਹੁੰਦਾ। ਤਾਂ ਇਹ 2 ਦੀ ਘਾਤ ਉੱਪਰ ਜਿਹੜੀ ਮਰਜ਼ੀ ਹੋ ਸਕਦੀ ਹੈ, ਆਧਾਰ 2 ਹੋਣਾ ਚਾਹੀਦਾ ਜਾਂ ਆਧਾਰ 5 ਹੋਣਾ ਚਾਹੀਦਾ ਜਦੋਂ ਅਸੀਂ ਇਹਦੇ ਅਭਾਜ ਗੁਣਨਖੰਡ ਬਣਾਈਏ, ਠੀਕ ਹੈ ਜੀ। ਤਾਂ ਸਾਡੇ ਕੋਲੇ ਆਧਾਰ 2 ਹੈ, ਘਾਤ 3 ਹੈ, ਇਹਦਾ ਮਤਲਬ ਕਿ ਇਹ ਸ਼ਾਂਤ ਦਸ਼ਮਲਵ ਹੋ ਗਿਆ। ਨੈਕਸਟ ਕੁਐਸਚਨ, ਦਿੱਤੇ ਗਏ ਗੁਣਨਖੰਡ ਰੁੱਖ ਵਿੱਚ ਅਗਿਆਤ ਅੰਕ ਪਤਾ ਕਰੋ। ਤਾਂ ਸੇਮ ਹੈ, ਹੁਣ 18 18 ਦੇ ਅਸੀਂ ਅਭਾਜ ਗੁਣਨਖੰਡ ਬਣਾਉਣੇ ਆ। 2 ਸਾਨੂੰ ਦਿੱਤਾ ਹੋਇਆ, ਸਾਨੂੰ ਪਤਾ ਹੈ 2 ਗੁਣਾ 9 ਕਰਾਂਗੇ ਤਾਂ ਸਾਡੇ ਕੋਲ ਕੀ ਆਏਗਾ? 2 ਗੁਣਾ 9 ਕਰਕੇ 18 ਆਉਂਦਾ, ਇਹਦਾ ਮਤਲਬ ਇੱਥੇ ਅਸੀਂ ਕੀ ਭਰਾਂਗੇ? 9। ਜਾਂ ਤੁਸੀਂ ਅੱਗੇ ਜੇ ਦੇਖੋ, ਜੇ ਇਹਦੇ ਹੁਣ ਜਿਹੜੇ ਅਗਿਆਤ ਜਿਹੜੀ ਸੰਖਿਆ ਦਿੱਤੀ ਹੈ ਉਹਦੇ ਉਹਨਾਂ ਨੇ 3 ਤੇ 3 ਗੁਣਨਖੰਡ ਬਣਾਏ ਆ, ਤਾਂ ਤੁਸੀਂ ਇਹਨਾਂ ਨੂੰ ਗੁਣਾ ਕਰਕੇ ਵੀ ਦੇਖ ਸਕਦੇ ਹੋ ਵੀ ਇੱਥੇ 9 ਆਏਗਾ। ਨੈਕਸਟ ਸੰਖਿਆ ਜਿਹੜਾ ਕੁਐਸਚਨ ਹੈਗਾ ਆਪਣੇ ਕੋਲੇ, ਦੋ ਸੰਖਿਆਵਾਂ ਦਾ ਮਹੱਤਮ ਸਮਾਪਵਰਤਕ ਅਤੇ ਲਘੁੱਤਮ ਸਮਾਪਵਰਤਕ ਦਾ ਗੁਣਨਫਲ ਕਿਸ ਦੇ ਬਰਾਬਰ ਹੋਵੇਗਾ? ਤੇ ਇਹਦਾ ਆਨਸਰ ਹੈਗਾ ਸੰਖਿਆਵਾਂ ਦੀ ਗੁਣਾ, ਕਿਉਂਕਿ ਅਸੀਂ ਕਰਦੇ ਹੁੰਨੇ ਆ ਪਹਿਲੀ ਸੰਖਿਆ ਗੁਣਾ ਦੂਜੀ ਸੰਖਿਆ ਬਰਾਬਰ ਹੁੰਦਾ ਹੈ ਮੰਮਾ ਸੱਸਾ ਵਾਵਾ ਗੁਣਾ ਲੱਲਾ ਸੱਸਾ ਵਾਵਾ। ਨੈਕਸਟ ਕੁਐਸਚਨ, ਜੇਕਰ ਕਿਸੇ ਸੰਖਿਆ ਨੂੰ 5 ਨਾਲ ਭਾਗ ਕਰਨ ਤੇ r ਬਾਕੀ ਬਚ ਜਾਵੇ ਤਾਂ r ਕੀ ਹੋਵੇਗਾ? ਠੀਕ ਹੈ, r ਦਾ ਮਤਲਬ ਕੀ ਹੈਗਾ? ਬਾਕੀ। ਆਪਾਂ ਜਦੋਂ ਵੀ ਕਿਸੇ ਸੰਖਿਆ ਨੂੰ ਭਾਗ ਕਰਦੇ ਹਾਂ, ਮੰਨ ਲਓ ਅਸੀਂ ਕੀ ਕੀਤਾ, ਕੋਈ ਵੀ ਲੈ ਲਈ, ਮੰਨ ਲਓ ਅਸੀਂ 23 ਲੈ ਲਈ, ਠੀਕ ਹੈ ਜੀ, 23 ਨੂੰ ਅਸੀਂ 4 ਨਾਲ ਭਾਗ ਕਰਦੇ ਹਾਂ, 6, ਸੌਰੀ, 6 5, ਸੌਰੀ, 4 5 20, ਬਾਕੀ ਬਚ ਗਏ 3। ਜਿਹੜਾ ਆ ਬਾਕੀ ਹੁੰਦਾ ਨਾ, ਇਹ ਹਮੇਸ਼ਾ ਭਾਜਕ ਤੋਂ ਛੋਟਾ ਹੋਣਾ ਚਾਹੀਦਾ ਹੁੰਦਾ। ਤਾਂ ਤੁਸੀਂ ਦੇਖੋ ਵੀ ਜਾਂ ਇਹ ਜੇ ਪੂਰਾ ਪੂਰਾ ਵੰਡਿਆ ਜਾਂਦਾ ਤਾਂ ਇੱਥੇ 0 ਆਉਂਦਾ ਹੁੰਦਾ ਬਾਕੀ 'ਚ। ਤਾਂ ਇਹਦਾ ਮਤਲਬ ਕੀ ਹੈ? ਆੜਾ ਉੱਤਰ ਸਹੀ ਹੈ ਵੀ ਜਾਂ ਤਾਂ ਜਿਹੜਾ r ਹੈਗਾ ਉਹ ਕੀ ਹੈਗਾ, 0 ਦੇ ਬਰਾਬਰ ਹੋਊਗਾ ਜਾਂ 0 ਤੋਂ ਵੱਡਾ ਹੋਊਗਾ, ਪਰ ਭਾਜਕ ਤੋਂ, ਠੀਕ ਹੈ ਨਾ, ਭਾਜਕ ਤੋਂ ਇਹ ਛੋਟਾ ਹੋਏਗਾ। ਇਸ ਕਰਕੇ ਆੜਾ ਉੱਤਰ ਸਹੀ ਹੈ ਸਾਡੇ ਕੋਲ। ਨੈਕਸਟ ਕੁਐਸਚਨ ਨੌਵਾਂ, ਦਿੱਤੇ ਗੁਣਨਖੰਡ ਰੁੱਖ ਵਿੱਚ ਅਗਿਆਤ ਅੰਕ ਕੀ ਹੋਵੇਗਾ? ਸੇਮ ਪਹਿਲਾਂ ਤਰ੍ਹਾਂ ਹੀ ਹੈ, 18, 18 ਦੇ ਦੋ ਗੁਣਨਖੰਡ ਬਣਾਵਾਂਗੇ, 6 ਗੁਣਾ 3 ਕਰਾਂਗੇ ਤਾਂ 18 ਆਏਗਾ, ਜਾਂ ਫਿਰ ਇੱਥੋਂ 3 ਗੁਣਾ 2 ਕਰਕੇ ਦੇਖ ਲਓ ਤਾਂ ਇੱਥੇ 6 ਆਏਗਾ। ਆੜਾ ਉੱਤਰ ਸਹੀ ਹੈ। 10ਵਾਂ ਕੁਐਸਚਨ, ਅਭਾਜ ਗੁਣਨਖੰਡ ਰੁੱਖ ਪੂਰਾ ਕਰੋ। ਫਿਰ ਉਹੀ ਹੈ, 275 ਨੂੰ ਅਸੀਂ ਦੋ ਗੁਣਨਖੰਡਾਂ 'ਚ ਵੰਡਿਆ ਤਾਂ 5 ਗੁਣਾ 55, ਤੇ 55 ਨੂੰ ਅੱਗੇ ਅਸੀਂ 11 ਗੁਣਾ 5 ਹੀ ਲਿਖ ਸਕਦੇ ਹਾਂ। 11 ਦਿੱਤਾ ਹੋਇਆ ਤੇ ਇਹਦਾ ਉੱਤਰ ਕਿੰਨਾ ਆ ਗਿਆ ਸਾਡੇ ਕੋਲੇ? 5 ਆ ਗਿਆ। ਹਾਂਜੀ, ਉਸ ਤੋਂ ਬਾਅਦ ਕੀ ਹੈ ਸਾਡੇ ਕੋਲੇ? Chapter 1 ਦੇ ਸਹੀ ਗਲਤ ਹੈਗੇ ਆ, ਟਰੂ ਫਾਲਸ ਹੈਗੇ ਆ। ਤਾਂ ਸਭ ਤੋਂ ਪਹਿਲਾਂ ਕੀ ਹੈਗਾ ਸਾਡੇ ਕੋਲੇ? ਇਹ ਟਰੂ ਫਾਲਸ ਹੈਗੇ ਆ। ਹਰ ਇੱਕ ਭਾਜ ਸੰਖਿਆ ਨੂੰ ਅਭਾਜ ਸੰਖਿਆਵਾਂ ਦੇ ਗੁਣਨਫਲ ਰੂਪ ਵਿੱਚ ਦਰਸਾਇਆ ਜਾ ਸਕਦਾ। ਹਾਂਜੀ, ਅਸੀਂ ਅਭਾਜ ਗੁਣਨਖੰਡ ਰੂਪ ਦੇ ਵਿੱਚ ਕਿਸੇ ਵੀ ਭਾਜ ਸੰਖਿਆ ਨੂੰ ਦਰਸਾ ਸਕਦੇ ਹਾਂ। ਜੇ ਮੰਨ ਲਓ ਸਾਡੇ ਕੋਲੇ 12 ਹੋਵੇ ਤਾਂ ਅਸੀਂ 2 ਤੇ ਭਾਗ ਕੀਤੀ ਅਭਾਜ ਸੰਖਿਆ ਤੇ 6 ਆ ਗਿਆ, ਫਿਰ 2 ਤੇ ਕੀਤੀ ਫਿਰ 3 ਆ ਗਿਆ, 3 ਤੇ ਕੀਤੀ 1। ਠੀਕ ਹੈ ਜੀ, ਜਿਹੜੇ ਆਪਾਂ ਪਿੱਛੇ ਗੁਣਨਖੰਡ ਰੁੱਖ ਬਣਾ ਕੇ ਆਏ ਹਾਂ ਉਹ ਵੀ ਅਭਾਜ ਗੁਣਨਖੰਡ ਰੁੱਖ ਹੀ ਹੁੰਦੇ ਆ। ਇਹਦਾ ਮਤਲਬ ਕੀ ਹੈ? ਇਹ ਸਹੀ ਹੈ। ਨੈਕਸਟ, ਵਰਗਮੂਲ 5 ਇੱਕ ਪਰਿਮੇय ਸੰਖਿਆ ਹੈ, ਇਹ ਗਲਤ ਹੈਗਾ, ਇਹ ਅਪਰਿਮੇय ਸੰਖਿਆ ਹੈਗੀ ਹੈ। ਵਰਗਮੂਲ 3 ਇੱਕ ਪਰਿਮੇय ਸੰਖਿਆ ਨਹੀਂ ਹੈ। ਹਾਂਜੀ, ਬਿਲਕੁਲ ਸਹੀ ਹੈ ਵੀ ਇਹ ਇੱਕ ਅਪਰਿਮੇय ਸੰਖਿਆ ਹੈਗੀ ਹੈ, ਤਾਂ ਉਹਨਾਂ ਨੇ ਵੀ ਇਹੀ ਲਿਖਿਆ ਵੀ ਇਹ ਪਰਿਮੇय ਸੰਖਿਆ ਨਹੀਂ ਹੈ, ਇਸ ਕਰਕੇ ਇਹ ਸਹੀ ਹੈ। 1 ਬਟਾ ਵਰਗਮੂਲ 2 ਇੱਕ ਪਰਿਮੇय ਸੰਖਿਆ ਹੈ, ਇਹ ਗਲਤ ਹੈ ਕਿਉਂਕਿ ਇਹਦਾ ਅੰਸ਼ ਪਰਿਮੇय ਸੰਖਿਆ ਹੈਗੀ ਹੈ ਤੇ ਹਰ ਅਪਰਿਮੇय ਸੰਖਿਆ ਹੈ, ਤਾਂ ਪਰਿਮੇय ਤੇ ਅਪਰਿਮੇय ਦੀ ਭਾਗ ਹਮੇਸ਼ਾ ਅਪਰਿਮੇय ਆਉਂਦੀ ਹੈ। ਵਰਗਮੂਲ 3 ਇੱਕ ਅਪਰਿਮੇय ਸੰਖਿਆ ਹੈ, ਇਹ ਸਹੀ ਹੈ। ਨੈਕਸਟ ਕੁਐਸਚਨ, ਖਾਲੀ ਥਾਵਾਂ ਭਰੋ। 35/50 ਦਾ ਦਸ਼ਮਲਵ ਪ੍ਰਸਾਰ ਕੀ ਹੋਵੇਗਾ? ਤਾਂ ਆਪਾਂ ਜਿਵੇਂ ਪਿੱਛੇ ਕਰਕੇ ਆਏ ਹਾਂ ਸਵਾਲ, 50 ਦੇ ਪਹਿਲਾਂ ਅਭਾਜ ਗੁਣਨਖੰਡ ਬਣਾ ਕੇ ਦੇਖੋ, 25, 5 ਤੇ ਭਾਗ ਕੀਤਾ 5, 5 ਤੇ ਭਾਗ ਕੀਤਾ 1, ਤਾਂ ਅਸੀਂ ਇਹਨੂੰ ਕਿਵੇਂ ਲਿਖ ਸਕਦੇ ਹਾਂ? 2 ਦੀ ਘਾਤ 1, 5 ਦੀ ਘਾਤ 2, 5 ਦੋ ਵਾਰੀ ਗੁਣਾ ਹੋ ਰਿਹਾ, ਯਾਨੀ ਕਿ 2 ਗੁਣਾ 2 2 ਗੁਣਾ 5 ਗੁਣਾ 5। ਤੇ ਇਹਨੂੰ ਇਸ ਤਰ੍ਹਾਂ ਲਿਖ ਸਕਦੇ ਹਾਂ ਅਸੀਂ, ਠੀਕ ਹੈ। ਤੇ ਇਹਦਾ ਮਤਲਬ ਕੀ ਹੈ? ਇਹਦਾ ਦਸ਼ਮਲਵ ਪ੍ਰਸਾਰ ਸ਼ਾਂਤ ਹੈ। ਨੈਕਸਟ, ਵਰਗਮੂਲ 5 ਇੱਕ ਅਪਰਿਮੇय ਸੰਖਿਆ ਹੈ, ਠੀਕ ਹੈ ਜੀ, ਇਹ ਇੱਕ ਅਪਰਿਮੇय ਸੰਖਿਆ ਹੈ। 0.120 1200 12000 ਇੱਕ ਅਪਰਿਮੇय ਸੰਖਿਆ ਹੈ। ਅਪਰਿਮੇय ਸੰਖਿਆ ਕਿਉਂ? ਕਿਉਂਕਿ ਇਹ ਦੇਖੋ, ਇੱਕ ਤਾਂ ਇਹਦੇ 'ਚ ਕੀ ਹੈ, ਮਤਲਬ ਦਸ਼ਮਲਵ ਸ਼ਾਂਤ ਨਹੀਂ ਹੈਗੇ, ਆਨਸਰ ਕੀ ਹੈ, ਖਤਮ ਨਹੀਂ ਹੁੰਦਾ ਕਿਤੇ ਵੀ ਜਾ ਕੇ। ਤੇ ਅਸ਼ਾਂਤ ਦੇ ਨਾਲ ਨਾਲ ਕੀ ਹੈਗਾ, ਇਹਦਾ ਕੋਈ ਵੀ ਪੈਟਰਨ ਨਹੀਂ ਹੈਗਾ, ਮਤਲਬ ਕੋਈ ਰਿਪੀਟ ਨਹੀਂ ਹੋ ਰਿਹਾ ਹੈਗਾ। ਹਰ ਵਾਰ ਕੀ ਹੈਗਾ, ਪਹਿਲਾਂ 120 ਸੀ, ਫਿਰ 1200 ਹੋ ਗਿਆ, ਫਿਰ 12,000 ਹੋ ਗਿਆ। ਇਹਦਾ ਮਤਲਬ ਇਹ ਅਸ਼ਾਂਤ ਅਣਆਵਰਤੀ ਹੈ। ਇਸ ਕਰਕੇ ਜੀ ਅਸ਼ਾਂਤ ਅਣਆਵਰਤੀ ਜਿਹੜੀਆਂ ਹੁੰਦੀਆਂ ਉਹ ਅਪਰਿਮੇय ਸੰਖਿਆਵਾਂ ਹੁੰਦੀਆਂ, ਤਾਂ ਇਹ ਇੱਕ ਅਪਰਿਮੇय ਸੰਖਿਆ। ਨੈਕਸਟ, ਪਰਿਮੇय ਸੰਖਿਆਵਾਂ ਦਾ ਦਸ਼ਮਲਵ ਪ੍ਰਸਾਰ ਜਾਂ ਤਾਂ ਸ਼ਾਂਤ ਹੁੰਦਾ ਜਾਂ ਅਸ਼ਾਂਤ ਆਵਰਤੀ ਹੁੰਦਾ ਹੈਗਾ, ਠੀਕ ਹੈ ਜੀ। ਨੈਕਸਟ ਪੰਜਵਾਂ ਕੁਐਸਚਨ, 43.123456789, ਇਹ ਇੱਕ ਕਿਹੜੀ ਸੰਖਿਆ ਹੈਗੀ ਹੈ? ਪਰਿਮੇय ਸੰਖਿਆ। ਕਿਉਂ? ਕਿਉਂਕਿ ਕੀ ਹੈ, ਇਹਦੇ 'ਚ ਜਿਹੜਾ ਦਸ਼ਮਲਵ ਪ੍ਰਸਾਰ ਹੈਗਾ ਉਹ ਸ਼ਾਂਤ ਹੈ, ਮਤਲਬ ਆਨਸਰ ਕੀ ਹੈਗਾ, ਕਿਤੇ ਜਾ ਕੇ ਖਤਮ ਹੋ ਜਾਂਦਾ ਹੈਗਾ। ਤਾਂ ਇਹਦੇ ਨਾਲ ਹੀ ਸਾਡੇ ਕੋਲ ਜਿਹੜਾ ਫਸਟ ਚੈਪਟਰ ਸੀਗਾ ਉਹਦੇ ਅਸੀਂ MCQ ਵੀ, ਫਿਲਅਪਸ ਵੀ ਤੇ ਖਾਲੀ ਥਾਵਾਂ ਵੀ ਡਿਸਕਸ ਕਰ ਲਈਆਂ। ਅਗਲੀ ਵੀਡੀਓ ਦੇ ਵਿੱਚ ਅਸੀਂ ਚੈਪਟਰ ਨੰਬਰ 2 ਡਿਸਕਸ ਕਰਾਂਗੇ। Thank you.